ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭਲੀਨ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ True Crime case ਦੇ ਵਿੱਚ। ਅੱਜ ਤੱਕ ਅਸੀਂ ਤੁਹਾਨੂੰ ਜਿੰਨੀਆਂ ਵੀ ਘਟਨਾਵਾਂ ਸੁਣਾਈਆਂ, ਉਹਨਾਂ 'ਚ ਕਾਤਿਲ ਅਜੀਬੋ ਗਰੀਬ ਤਰੀਕੇ ਦੇ ਨਾਲ ਵਾਰਦਾਤ ਨੂੰ ਅੰਜਾਮ ਦਿੰਦੇ ਹੈ, ਪਰ ਕਤਲ ਦੀ ਕਹਾਣੀ ਜਦ ਸਾਹਮਣੇ ਆਉਂਦੀ ਹੈ ਤਾਂ ਹਰ ਕੋਈ ਹੈਰਾਨ ਰਹਿ ਜਾਂਦਾ ਹੈ, ਹਰ ਕੋਈ ਸੋਚਣ ਤੇ ਮਜਬੂਰ ਹੋ ਜਾਂਦਾ ਹੈ ਕਿ ਉਸਨੇ ਐਵੇਂ ਕਿਉਂ ਕੀਤਾ, ਕਿਸ ਲਈ ਕੀਤਾ। ਪਰ ਜੋ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਯਕੀਨ ਮੰਨਿਓ, ਜਦੋਂ ਇਸ ਘਟਨਾ ਦੀ ਬਾਰੇ ਤੁਸੀਂ ਸੁਣੋਗੇ ਤਾਂ ਇਹ ਕਹਾਣੀ ਕਈ ਦਿਨਾਂ ਤੱਕ ਤੁਹਾਡੇ ਦਿਮਾਗ ਦੇ ਵਿੱਚ ਘੁੰਮਣ ਵਾਲੀ ਹੈ। ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਇਹਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਦੇਸ਼ ਦੀ ਰਾਜਧਾਨੀ ਦਿੱਲੀ ਦੇ ਪਾਲਮ ਵਿਹਾਰ ਇਲਾਕੇ ਤੋਂ। ਪਾਲਮ ਵਿਹਾਰ ਇਲਾਕੇ 'ਚ ਏਅਰ ਫੋਰਸ ਦੇ ਇੱਕ ਅਕਾਊਂਟੈਂਟ ਅਫਸਰ ਰਘੁਬੀਰ ਸਿੰਘ ਆਪਣੀ ਪਤਨੀ ਤੇ 27 ਸਾਲ ਦੇ ਬੇਟੇ ਦੇ ਨਾਲ ਬੜੀ ਖੁਸ਼ੀ ਦੇ ਨਾਲ ਰਹਿੰਦੇ ਸੀਗੇ। ਇਹਨਾਂ ਦਾ ਪਰਿਵਾਰ ਬੜਾ ਹੀ ਖੁਸ਼ਹਾਲ ਸੀ, ਪਰ ਰਘੁਬੀਰ ਸਿੰਘ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੀ ਇਹ ਖੁਸ਼ੀਆਂ ਮਾਤਮ 'ਚ ਬਦਲਣ ਵਾਲੀਆਂ, ਉਹਨਾਂ ਦੇ ਨਾਲ ਅੱਗੇ ਇੰਨਾ ਭਿਆਨਕ ਹੋਣ ਵਾਲਾ ਹੈ। ਦਰਅਸਲ ਇੱਕ ਸ਼ਾਮ ਲਗਭਗ 7 ਵਜੇ ਦੇ ਆਸ-ਪਾਸ ਰਘੁਬੀਰ ਸਿੰਘ ਰੋਜ਼ ਦੀ ਤਰ੍ਹਾਂ ਆਪਣੇ ਆਫਿਸ ਤੋਂ ਆਫਿਸ ਦਾ ਕੰਮ ਖਤਮ ਕਰਕੇ ਘਰ ਵਾਪਸ ਆਉਂਦੇ ਹੈ, ਪਰ ਉਹ ਜਿਵੇਂ ਆਪਣੇ ਘਰ ਦੇ ਕੋਲ ਪਹੁੰਚਦੇ ਆ ਤਾਂ ਉਹਨਾਂ ਦੇ ਸਾਹਮਣੇ ਉਹਨਾਂ ਦੇ ਘਰ ਦਾ ਜਿਹੜਾ ਦਰਵਾਜ਼ਾ ਸੀਗਾ ਉਹ ਖੁੱਲ੍ਹਾ ਹੋਇਆ ਉਹਨਾਂ ਨੂੰ ਵਿਖਾਈ ਦਿੰਦਾ ਆ। ਗੇਟ ਪੂਰੀ ਤਰ੍ਹਾਂ ਦੇ ਨਾਲ ਖੁੱਲ੍ਹਾ ਪਿਆ ਸੀ, ਆਸੇ-ਪਾਸੇ ਕੋਈ ਨਹੀਂ ਸੀ। ਇਹ ਸਭ ਕੁਝ ਵੇਖ ਕੇ ਰਘੁਬੀਰ ਸਿੰਘ ਨੂੰ ਥੋੜ੍ਹਾ ਜਿਹਾ ਅਜੀਬ ਲੱਗਦਾ ਹੈ, ਕਿਉਂਕਿ ਰੋਜ਼ਾਨਾ ਘਰ ਆ ਕੇ ਉਹਨੂੰ ਬਾਹਰ ਖੜ੍ਹੇ ਹੋ ਕੇ ਦਰਵਾਜ਼ੇ ਦੀ ਘੰਟੀ ਵਜਾਣੀ ਪੈਂਦੀ ਸੀਗੀ, ਜਿਸ ਤੋਂ ਬਾਅਦ ਉਸ ਦੀ ਪਤਨੀ ਜਾਂ ਬੇਟਾ ਦਰਵਾਜ਼ਾ ਖੋਲ੍ਹਦੇ ਸੀ। ਪਰ ਉਸ ਦਿਨ ਘਰ ਦਾ ਦਰਵਾਜ਼ਾ ਖੁੱਲ੍ਹਾ ਹੋਇਆ ਸੀ ਤਾਂ ਉਹਨਾਂ ਨੂੰ ਲੱਗਿਆ ਸ਼ਾਇਦ ਦਰਵਾਜ਼ਾ ਕਿਸੇ ਨੇ ਖੁੱਲ੍ਹਾ ਛੱਡ ਦਿੱਤਾ ਹੋਣਾ। ਇਸ ਤੋਂ ਬਾਅਦ ਉਹ ਸਿੱਧੇ ਘਰ ਦੇ ਅੰਦਰ ਜਾਂਦੇ ਹੈ ਤੇ ਜਿਵੇਂ ਹੀ ਰਘੁਬੀਰ ਸਿੰਘ ਘਰ ਦੇ ਅੰਦਰ ਪ੍ਰਵੇਸ਼ ਕਰਦੇ ਹੈ ਤਾਂ ਉਹਨਾਂ ਦੇ ਸਾਹਮਣੇ ਕੀ ਹੁੰਦਾ ਹੈ ਕਿ ਘਰ ਦਾ ਸਮਾਨ ਬੁਰੀ ਤਰ੍ਹਾਂ ਦੇ ਨਾਲ ਬਿਖਰਿਆ ਹੋਇਆ ਹੁੰਦਾ ਹੈ। ਇਸ ਤੋਂ ਬਾਅਦ ਉਹ ਸਿੱਧਾ ਆਪਣੇ ਕਮਰੇ ਦੇ ਵਿੱਚ ਜਾਂਦੇ ਹੈ ਤੇ ਜਿਵੇਂ ਹੀ ਕਮਰੇ ਦੇ ਅੰਦਰ ਜਾਂਦੇ ਹੈ, ਸਾਹਮਣੇ ਦਾ ਮੰਜ਼ਰ ਵੇਖ ਕੇ ਰਘੁਬੀਰ ਸਿੰਘ ਦੀ ਰੂਹ ਕੰਬ ਜਾਂਦੀ ਹੈ। ਦਰਅਸਲ ਰਘੁਬੀਰ ਸਿੰਘ ਦੇ ਸਾਹਮਣੇ ਕਮਰੇ 'ਚ ਉਹਨਾਂ ਦੀ ਪਤਨੀ ਦੀ ਲਾਸ਼ ਪਈ ਹੋਈ ਸੀ, ਜੋ ਖੂਨ ਦੇ ਨਾਲ ਲਥਪਥ ਸੀ। ਇਹ ਵੇਖ ਕੇ ਰਘੁਬੀਰ ਸਿੰਘ ਸਹਿਮ ਜੇ ਜਾਂਦੇ ਹੈ ਤੇ ਉਹ ਬੜੀ ਤੇਜ਼ੀ ਦੇ ਨਾਲ ਆਪਣੇ ਬੇਟੇ ਨੂੰ ਆਵਾਜ਼ ਲਗਾਉਂਦੇ ਹੈ ਤੇ ਉਹਦੇ ਕਮਰੇ ਦੇ ਵੱਲ ਭੱਜਦੇ ਹੈ। ਪਰ ਰਘੁਬੀਰ ਸਿੰਘ ਆਪਣੇ ਬੇਟੇ ਦੇ ਕਮਰੇ 'ਚ ਜਦੋਂ ਜਾਂਦੇ ਹੈ ਤਾਂ ਉਹਨਾਂ ਦੇ ਸਾਹਮਣੇ ਉਹੀ ਮੰਜ਼ਰ ਸੀਗਾ ਜੋ ਉਹਨਾਂ ਨੇ ਨੀਚੇ ਵੇਖਿਆ ਸੀਗਾ, ਯਾਨੀ ਉਹਨਾਂ ਦੇ 27 ਸਾਲ ਦੇ ਜਵਾਨ ਬੇਟੇ ਦੀ ਖੂਨ ਦੇ ਨਾਲ ਲਥਪਥ ਲਾਸ਼ ਪਈ ਹੋਈ ਸੀ ਉਹਨਾਂ ਦੇ ਸਾਹਮਣੇ। ਇਹ ਵੇਖ ਕੇ ਰਘੁਬੀਰ ਸਿੰਘ ਦੀ ਚੀਖ ਨਿਕਲ ਜਾਂਦੀ ਹੈ ਤੇ ਉਹ ਜ਼ੋਰ-ਜ਼ੋਰ ਨਾਲ ਚਿੱਲਾਣਾ ਸ਼ੁਰੂ ਕਰਦਾ ਹੈ। ਆਵਾਜ਼ ਸੁਣ ਕੇ ਉਹਨਾਂ ਦੇ ਜਿਹੜੇ ਪੜੋਸੀ ਸੀਗੇ ਉਹ ਵੀ ਭੱਜ ਕੇ ਆਉਂਦੇ ਹੈ ਰਘੁਬੀਰ ਸਿੰਘ ਦੇ ਕੋਲ ਔਰ ਉਹਨਾਂ ਦੇ ਸਾਹਮਣੇ ਦਾ ਜਿਹੜਾ ਉਹ ਮੰਜ਼ਰ ਸੀਗਾ ਵੇਖਦੇ ਆ ਜਿਹੜਾ, ਤਾਂ ਉਹ ਪੜੋਸੀ ਵੀ ਜਿਹੜੇ ਉਹ ਘਬਰਾ ਜਾਂਦੇ ਆ।
ਕਿ ਇੱਕ ਏਅਰ ਫੋਰਸ ਅਕਾਊਂਟੈਂਟ ਰਘਬੀਰ ਸਿੰਘ ਦੀ ਪਤਨੀ ਤੇ ਬੇਟੇ ਦਾ ਕਿਸੇ ਨੇ ਕਤਲ ਕਰਤਾ ਸੀ। ਇਸ ਤੋਂ ਬਾਅਦ ਤੁਰੰਤ ਹੀ ਜਿਹੜੇ ਪੜੋਸੀ ਹੁੰਦੇ ਆ, ਉਹਨਾਂ ਦੁਆਰਾ ਪੁਲਿਸ ਨੂੰ ਫੋਨ ਲਾਇਆ ਜਾਂਦਾ ਹੈ। ਪੁਲਿਸ ਕੁਛ ਹੀ ਦੇਰ ਦੇ ਵਿੱਚ ਉੱਥੇ ਪਹੁੰਚ ਜਾਂਦੀ ਹੈ ਤੇ ਉਹ ਘਰ ਦੇ ਆਸ-ਪਾਸ ਜਦੋਂ ਕਿ ਕਾਫੀ ਭੀੜ ਹੋ ਚੁੱਕੀ ਸੀ ਤੇ ਪੁਲਿਸ ਹੈ ਜਿਹੜੀ ਉਹ ਤੁਰੰਤ ਸੀਗਾ ਜਿਹੜਾ ਉਹ ਮਾਂ ਤੇ ਬੇਟੇ ਦੀ ਜਿਹੜੀ ਡੈੱਡ ਬੋਡੀ ਹੁੰਦੀ ਹੈ, ਉਹਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪਰ ਲੋਕਾਂ ਦੇ ਦਿਮਾਗ 'ਚ ਇੱਕ ਹੀ ਗੱਲ ਘੁੰਮ ਰਹੀ ਸੀ ਕਿ ਇਹ ਸਭ ਕੁਝ ਕੀ ਹੋ ਗਿਆ। ਇਸ ਤੋਂ ਬਾਅਦ ਪੁਲਿਸ ਸੀਗੀ ਜਿਹੜੀ ਉਹ ਤੁਰੰਤ ਜਾਂਚ ਵਿੱਚ ਹੈ ਜਿਹੜੀ ਜੁਟ ਜਾਂਦੀ ਹੈ। ਪੁਲਿਸ ਜਾਂਚ ਕਰ ਰਹੀ ਸੀ ਤੇ ਪੁਲਿਸ ਦੇਖਦੀ ਹੈ ਕਿ ਘਰ ਦਾ ਸਮਾਨ ਤਾਂ ਬਿਖਰਿਆ ਪਿਆ ਆ ਔਰ ਘਰ ਦੀ ਅਲਮਾਰੀ ਤੇ ਕਮਰੇ 'ਚ ਜਿੰਨਾ ਵੀ ਸਮਾਨ ਸੀਗਾ ਉਹ ਉਥਲ-ਪੁਥਲ ਹੋਇਆ ਪਿਆ ਸੀ, ਜਿਸ ਕਾਰਨ ਪੁਲਿਸ ਨੂੰ ਲੱਗਦਾ ਆ ਕਿ ਇਹ ਮਾਮਲਾ ਲੂਟ-ਪਾਟ ਦਾ ਹੋ ਸਕਦਾ ਆ। ਪਰ ਸੱਚਾਈ ਸਾਹਮਣੇ ਆਈ ਤਾਂ ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਹੋਇਆ ਕਿ ਐਵੇਂ ਵੀ ਕੁਝ ਹੋ ਸਕਦਾ ਆ। ਯਕੀਨ ਮੰਨਿਓ, ਜਦੋਂ ਤੁਹਾਨੂੰ ਇਸ ਸੱਚਾਈ ਦਾ ਪਤਾ ਚੱਲੇਗਾ ਤੇ ਤੁਹਾਡੇ ਵੀ ਰੌਂਗਟੇ ਖੜ੍ਹੇ ਹੋ ਜਾਣਗੇ। ਇਸ ਤੋਂ ਬਾਅਦ ਇਹ ਖਬਰ ਸਾਰੇ ਰਿਸ਼ਤੇਦਾਰਾਂ ਤੱਕ ਪਹੁੰਚਦੀ ਹੈ ਤੇ ਸਾਰੇ ਆ ਜਾਂਦੇ ਹੈ। ਸਾਰੇ ਰਿਸ਼ਤੇਦਾਰ ਬੜੇ ਦੁਖੀ ਮਨ ਦੇ ਨਾਲ ਉਹਨਾਂ ਨੂੰ ਜਿਹੜਾ ਸੀਗਾ ਉਹ ਅੰਤਿਮ ਵਿਦਾਈ ਦਿੰਦੇ ਹੈ। ਇੱਧਰ ਪੁਲਿਸ ਆਪਣੀ ਜਾਂਚ ਪੜਤਾਲ ਜਾਰੀ ਰੱਖਦੀ ਹੈ ਤਾਂ ਪੁਲਿਸ ਦੇ ਸਾਹਮਣੇ ਇੱਕ ਬੜੀ ਹੀ ਅਜੀਬ ਚੀਜ਼ ਆਉਂਦੀ ਹੈ ਕਿ ਉਸ ਘਰ ਦੇ CCTV ਕੈਮਰੇ ਤਾਂ ਲੱਗੇ ਹੋਏ ਸੀਗੇ, ਪਰ ਉਹਨਾਂ ਕੈਮਰਿਆਂ ਦੀ ਰਿਕਾਰਡਿੰਗ ਜਿਹੜੀ DVR ਗਾਇਬ ਸੀ। ਯਾਨੀ ਕਿਸੇ ਨੇ ਉਸ ਕਮਰੇ ਦੀ DVR ਨੂੰ, ਜਿਹ 'ਚ ਰਿਕਾਰਡਿੰਗ ਹੁੰਦੀ ਹੈ, ਉਹ ਗਾਇਬ ਕਰ ਦਿੱਤਾ ਸੀ। ਇਹ ਗੱਲ ਜਦੋਂ ਪੁਲਿਸ ਨੂੰ ਜਦੋਂ ਪਤਾ ਲੱਗਦੀ ਹੈ ਤਾਂ ਉਹਨਾਂ ਨੂੰ ਖਟਕਦਾ ਆ ਕੁਛ। ਉਹਨਾਂ ਦੇ ਦਿਮਾਗ 'ਚ ਇੱਕ ਹੀ ਗੱਲ ਚੱਲ ਰਹੀ ਸੀ ਕਿ ਇੱਥੇ ਜੋ ਵੀ ਆਇਆ ਉਹਨੂੰ ਸਭ ਪਤਾ ਸੀ, ਇਸ ਘਰ 'ਚ ਕੈਮਰੇ ਲੱਗੇ ਹੋਏ ਹੈ, ਉਹਦੀ ਰਿਕਾਰਡਿੰਗ ਕਿੱਥੇ ਹੋ ਰਹੀ ਹੈ। ਇਸ ਤੋਂ ਬਾਅਦ ਪੁਲਿਸ ਜਿਹੜੀ ਜਾਂਚ ਨੂੰ ਜਿਹੜਾ ਸੀਗਾ ਉਹ ਤੇਜ਼ੀ ਦੇ ਨਾਲ ਕਰਨਾ ਜਿਹੜਾ ਉਹ ਸ਼ੁਰੂ ਕਰ ਦਿੰਦੀ ਹੈ ਤੇ ਇਹਦੀ ਕੇਸ ਦੀ ਗਹਿਰਾਈ ਤੱਕ ਜਾਂਦੀ ਹੈ। ਹੁਣ ਰਘਬੀਰ ਸਿੰਘ ਦਾ ਉਹ ਰਿਕਾਰਡ ਜਿਹੜਾ ਸੀਗਾ ਉਹ ਵੇਖਦੇ ਹੈ ਕਿ ਕਿਤੇ ਰਘਬੀਰ ਸਿੰਘ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਤਾਂ ਨਹੀਂ। ਜਾਂਚ ਪੜਤਾਲ 'ਚ ਪੁਲਿਸ ਦੇ ਸਾਹਮਣੇ ਐਵੇਂ ਦਾ ਕੁਝ ਵੀ ਨਹੀਂ ਆਉਂਦਾ, ਕਿਉਂਕਿ ਰਘਬੀਰ ਸਿੰਘ ਇੱਕ ਸਿੱਧੇ ਸਾਦੇ ਪਰਿਵਾਰ ਤੋਂ ਸੀਗੇ ਜਿਨ੍ਹਾਂ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਇਸ ਤੋਂ ਬਾਅਦ ਰਘਬੀਰ ਸਿੰਘ ਦੇ 27 ਸਾਲ ਦੇ ਬੇਟੇ ਦਾ ਰਿਕਾਰਡ ਵੀ ਚੈੱਕ ਕੀਤਾ ਜਾਂਦਾ ਹੈ ਤਾਂ ਪਤਾ ਚੱਲਦਾ ਹੈ ਕਿ ਰਘਬੀਰ ਸਿੰਘ ਦਾ ਬੇਟਾ ਕੋਈ ਪ੍ਰਾਈਵੇਟ ਜੌਬ ਕਰਦਾ ਸੀ, ਪਰ 2020 'ਚ ਲੋਕਡਾਊਨ 'ਚ ਉਹਦੀ ਜਿਹੜੀ ਜੌਬ ਹੈ ਉਹ ਚਲੀ ਜਾਂਦੀ ਹੈ। ਇਸ ਤੋਂ ਬਾਅਦ ਉਹ ਬੇਰੁਜ਼ਗਾਰੀ ਸੀ ਤਾਂ ਉਹ ਘਰ 'ਚ ਹੀ ਆਪਣੇ ਜਿਹੜਾ ਆ ਮਾਤਾ ਪਿਤਾ ਦੇ ਨਾਲ ਰਹਿੰਦਾ ਸੀਗਾ। ਪਰ ਰਘਬੀਰ ਸਿੰਘ ਦੇ ਬੇਟੇ ਦੀ ਵੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਤਾਂ ਹੁਣ ਪੁਲਿਸ ਦੇ ਸਾਹਮਣੇ ਇੱਕ ਐਵੇਂ ਦਾ ਡਬਲ ਮਰਡਰ ਕੇਸ ਸੀ ਜਿਹਦਾ ਨਾ ਤਾਂ ਕੋਈ ਸਬੂਤ ਸੀਗਾ ਔਰ ਨਾ ਹੀ ਕਿਸੇ ਤੇ ਕੋਈ ਸ਼ੱਕ ਤੇ ਨਾ ਹੀ ਕੋਈ CCTV footage. ਇਸ ਤੋਂ ਬਾਅਦ ਜਿਹੜਾ ਸਮਾਂ ਸੀਗਾ ਉਹ ਬੀਤਦਾ ਹੈ। ਇਸ ਤੋਂ ਬਾਅਦ ਪੁਲਿਸ ਵਿੱਚ ਵਿੱਚ ਇਹਨਾਂ ਦੇ ਘਰ 'ਚ ਆਉਂਦੀ ਹੈ ਤੇ ਰਿਸ਼ਤੇਦਾਰ ਤੇ ਪੜੋਸੀਆਂ ਤੋਂ ਜਿਹੜਾ ਉਹ ਜਾਂਚ ਪੜਤਾਲ ਕਰਦੀ ਰਹਿੰਦੀ ਹੈ, ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਸੀ ਲੱਗ ਰਿਹਾ। ਇਸ ਤੋਂ ਬਾਅਦ ਅਚਾਨਕ ਇੱਕ ਦਿਨ ਰਘਬੀਰ ਸਿੰਘ ਪਤਨੀ ਦੇ ਭਰਾ ਦਾ ਬੇਟਾ ਸੀਗਾ, ਤੇ ਜਿਹੜਾ ਲਗਾਤਾਰ ਪੁਲਿਸ ਤੇ ਹੁਣ ਦਬਾਅ ਬਣਾ ਰਿਹਾ ਸੀਗਾ ਕਿ ਤੁਹਾਨੂੰ ਇਸ ਕੇਸ ਦੀ ਨਵੇਂ ਸਿਰੇ ਤੋਂ ਜਾਂਚ ਜਿਹੜੀ ਸ਼ੁਰੂ ਕਰਨੀ ਚਾਹੀਦੀ ਹੈ, ਤੁਸੀਂ ਸਹੀ ਢੰਗ ਦੇ ਨਾਲ ਇਸ ਕੇਸ ਦੀ ਜਾਂਚ ਕਰੋ। ਇਸ ਅਭਿਸ਼ੇਕ ਸਿੰਘ ਦੀ ਜਿਹੜਾ ਰਘਬੀਰ ਸਿੰਘ ਦਾ ਬੇਟਾ ਸੀਗਾ, ਉਹਦੇ ਨਾਲ ਬਹੁਤ ਬਣਦੀ ਸੀ ਤੇ ਹੁਣ ਉਹ ਪਿਛਲੇ ਕੁਝ ਦਿਨਾਂ ਤੋਂ ਰਘਬੀਰ ਸਿੰਘ ਦਾ ਸਾਥ ਦੇ ਰਿਹਾ ਸੀ ਤੇ ਲਗਾਤਾਰ ਇਸ ਦੁੱਖ ਦੀ ਘੜੀ ਦੇ ਵਿੱਚ ਰਘਬੀਰ ਸਿੰਘ ਦੇ ਨਾਲ ਹੀ ਉਹ ਰਹਿ ਰਿਹਾ ਸੀ। ਤਾਂ ਹੁਣ ਪੁਲਿਸ ਨੂੰ ਵੀ ਇੱਥੇ ਲੱਗਦਾ ਆ ਕਿ ਉਹਨਾਂ ਨੂੰ ਨਵੇਂ ਸਿਰੇ ਤੋਂ ਜਾਂਚ ਸ਼ੁਰੂ ਹੈ ਜਿਹੜੀ ਉਹ ਕਰਨੀ ਚਾਹੀਦੀ ਹੈ। ਤਾਂ ਹੁਣ ਪੁਲਿਸ ਕੀ ਕਰਦੀ ਹੈ, ਉਸੇ ਮੁਹੱਲੇ 'ਚ ਜਿਹੜਾ ਦੂਰ ਜਿਹੜੇ CCTV ਕੈਮਰੇ ਲੱਗੇ ਹੋਏ ਸੀਗੇ, ਉਹਨਾਂ ਦੀਆਂ ਫੋਟੋਜ਼ ਖੰਗਾਲਣਾ ਜਿਹੜਾ ਉਹ ਸ਼ੁਰੂ ਕਰਦੀ ਹੈ। ਤਾਂ ਪੁਲਿਸ ਨੂੰ ਇੱਥੇ ਖਬਰ ਪਤਾ ਚੱਲਦੀ ਹੈ ਕਿ ਉਸੇ ਮੁਹੱਲੇ 'ਚ ਹੀ ਇੱਕ ਘਰ ਦੇ ਮਕਾਨ ਮਾਲਕ ਵੱਲੋਂ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ 4 ਸੈਕਿੰਡ ਦੀ ਇੱਕ CCTV footage ਆ ਜਿਹੜੀ ਉਹ ਵੀਡੀਓ ਆ ਉਹ ਦਿੱਤੀ ਜਾਂਦੀ ਹੈ। ਉਹਦੇ ਵਿੱਚ ਇੱਕ ਲੜਕਾ ਮੂੰਹ 'ਤੇ ਕੱਪੜਾ ਬੰਨ੍ਹ ਕੇ ਜਾ ਰਿਹਾ ਸੀਗਾ, ਜਿਹਦੇ ਹੱਥ 'ਚ DVR ਸੀਗਾ। ਤਾਂ ਹੁਣ ਪੁਲਿਸ ਵਾਲਿਆਂ ਨੂੰ ਸ਼ੱਕ ਹੁੰਦਾ ਆ ਕਿ ਸ਼ਾਇਦ ਇਹ ਉਹੀ ਹੋ ਸਕਦਾ ਆ ਜਿਹਨੇ ਇਸ ਮਾਂ ਬੇਟੇ ਦੀ ਹੱਤਿਆ ਕੀਤੀ ਹੋਵੇ, ਇਹੀ ਉਹ ਲੜਕਾ ਹੋ ਸਕਦਾ ਆ। ਪਰ ਇੱਥੇ ਪੁਲਿਸ ਵਾਲਿਆਂ ਨੂੰ ਉਸ ਲੜਕੇ ਦੀ ਪਹਿਚਾਣ ਨਹੀਂ ਹੋ ਸਕੀ ਕਿਉਂਕਿ ਉਹਨੇ ਮੂੰਹ 'ਤੇ ਕੱਪੜਾ ਬੰਨ੍ਹਿਆ ਹੋਇਆ ਸੀਗਾ। ਹੁਣ ਇੱਥੇ ਪੁਲਿਸ ਵਾਲਿਆਂ ਨੂੰ ਲੱਗਦਾ ਆ ਕਿ ਇਹ ਜਿਹੜਾ ਲੜਕਾ ਆ ਇਹ ਪੈਦਲ ਹੀ ਜਾ ਰਿਹਾ ਆ, ਯਾਨੀ ਕਿ ਇਹਦੇ ਕੋਲ ਕੋਈ ਮੋਟਰਸਾਈਕਲ ਜਾਂ ਕੋਈ ਕਾਰ ਵਗੈਰਾ ਕੁਛ ਨਹੀਂ ਹੈ। ਤਾਂ ਹੁਣ ਪੁਲਿਸ ਵਾਲਿਆਂ ਨੂੰ ਇੱਥੇ ਇਹ ਡਾਊਟ ਹੁੰਦਾ ਹੈ ਕਿ ਹੋਏ ਨਾ ਹੋਏ ਇਹਨੇ ਕਿਸੇ ਪਬਲਿਕ ਟਰਾਂਸਪੋਰਟ ਦਾ ਹੀ ਯੂਜ਼ ਕੀਤਾ ਹੋਣਾ ਆ। ਤਾਂ ਪੁਲਿਸ ਹੁਣ ਜਿਹੜਾ ਸੀਗਾ, ਜਾਂ ਹੋ ਸਕਦਾ ਆ ਕਿ ਇਹ ਕਿਸੇ ਰਿਕਸ਼ਾ, ਟੈਕਸੀ ਜਾਂ ਫਿਰ ਬੱਸ 'ਚ ਆਇਆ ਹੋਏ। ਤਾਂ ਹੁਣ ਪੁਲਿਸ ਵਾਲੇ ਆਪਣੀ ਪੂਰੀ ਤਾਕਤ ਦੇ ਨਾਲ ਇਸ ਕੇਸ ਦੇ ਵਿੱਚ ਜੁਟ ਜਾਂਦੇ ਆ। ਤਾਂ ਹੁਣ ਉਹ ਕੀ ਕਰਦੇ ਹੈ ਕਿ ਆਸੇ-ਪਾਸੇ ਜਿੰਨੇ ਵੀ ਰਿਕਸ਼ਾ ਵਾਲੇ ਸੀਗੇ ਜਾਂ ਟੈਕਸੀ ਵਾਲੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਇਹ ਜਿਹੜੀ ਇਹਨਾਂ ਨੂੰ 4 ਸੈਕਿੰਡ ਦੀ ਵੀਡੀਓ ਕਲਿੱਪ ਮਿਲੀ ਸੀਗੀ ਉਹ ਵਿਖਾਉਂਦੇ ਆ ਤੇ ਪੁੱਛਤਾਛ ਕਰਦੇ ਆ ਕਿ ਹੋ ਸਕਦਾ ਇਹਨਾਂ 'ਚੋਂ ਕਿਸੇ ਨੇ ਇਸ ਕਾਤਲ ਨੂੰ ਵੇਖਿਆ ਹੋਏ ਜਾਂ ਇਹਨਾਂ ਦੀ ਕੁਛ ਬੱਸ, ਰਿਕਸ਼ਾ, ਟੈਕਸੀ ਕੁਛ ਵੀ ਯੂਜ਼ ਕੀਤੀ ਹੋਏ ਇਸ ਕਾਤਲ ਨੇ, ਤਾਂ ਸਾਨੂੰ ਸ਼ਾਇਦ ਇਸ ਦਾ ਪਤਾ ਲੱਗ ਜਾਏ। ਤਾਂ ਉਦੋਂ ਹੀ ਇੱਕ ਰਿਕਸ਼ੇ ਵਾਲਾ ਸਾਹਮਣੇ ਆਉਂਦਾ ਆ, ਜੋ ਦੱਸਦਾ ਆ ਕਿ ਮੰਗਲਵਾਰ ਦੇ ਦਿਨ ਇਹੀ ਲੜਕਾ ਸੀਗਾ ਜਿਹਨੇ ਮੂੰਹ 'ਤੇ ਕੱਪੜਾ ਬੰਨ੍ਹਿਆ ਹੋਇਆ ਮੇਰੇ ਰਿਕਸ਼ੇ 'ਚ ਆ ਕੇ ਬੈਠਿਆ ਸੀਗਾ। ਇੰਨਾ ਸੁਣਦੇ ਹੀ ਪੁਲਿਸ ਵਾਲਿਆਂ ਦੇ ਹੱਥ ਪਹਿਲੀ ਕਾਮਯਾਬੀ ਲੱਗ ਚੁੱਕੀ ਸੀ। ਤਾਂ ਅੱਗੋਂ ਇਹ ਰਿਕਸ਼ੇ ਵਾਲਾ ਦੱਸਦਾ ਆ, ਮੈਨੂੰ ਇਸ ਲੜਕੇ ਦੇ ਬਾਰੇ ਇਸ ਕਰਕੇ ਪਤਾ ਆ ਕਿਉਂਕਿ ਇਹਦੇ ਕੱਪੜਿਆਂ ਦੇ ਉੱਤੇ ਖੂਨ ਦੇ ਜਿਹੜੇ ਸੀਗੇ ਉਹ ਛੱਟੇ ਪਏ ਹੋਏ ਸੀ ਤੇ ਨਾਲ ਹੀ ਇਹ ਲੜਕਾ ਬਹੁਤ ਹੀ ਘਬਰਾਇਆ ਹੋਇਆ ਸੀ। ਇੰਨਾ ਸੁਣਦੇ ਹੀ ਪੁਲਿਸ ਵਾਲਿਆਂ ਨੂੰ ਲੱਗਦਾ ਆ ਕਿ ਇੰਨੀ ਜਾਣਕਾਰੀ ਕਾਫੀ ਨਹੀਂ, ਇਸ ਜਾਣਕਾਰੀ ਨਾਲ ਇਸ ਕੇਸ ਦੀ ਹੈ ਜਿਹੜਾ ਉਹ ਤਹਿ ਤੱਕ ਨਹੀਂ ਪਹੁੰਚਿਆ ਜਾ ਸਕਦਾ। ਪਰ ਅੱਗੇ ਜੋ ਉਸ ਰਿਕਸ਼ਾ ਵਾਲੇ ਨੇ ਸੀਗਾ ਜਿਹੜਾ ਉਹ ਪੁਲਿਸ ਵਾਲਿਆਂ ਨੂੰ ਜੋ ਦੱਸਿਆ, ਉਸ ਨੇ ਇਸ ਕੇਸ ਦੀ ਪੂਰੀ ਦਿਸ਼ਾ ਹੀ ਪਲਟ ਕੇ ਰੱਖ ਦਿੱਤੀ।
ਉਹਨੇ ਦੱਸਿਆ ਕਿ ਮੈਂ ਉਸ ਲੜਕੇ ਨੂੰ ਮੈਟਰੋ ਸਟੇਸ਼ਨ 'ਤੇ ਛੱਡਿਆ ਸੀਗਾ ਤਾਂ ਉਹਨੇ ਮੈਨੂੰ 10 ਰੁਪਏ ਦੇਣੇ ਸੀਗੇ, ਪਰ ਜੋ ਉਹਨੇ ਨੋਟ ਮੈਨੂੰ 10 ਰੁਪਏ ਦਾ ਦਿੱਤਾ ਸੀ, ਇਤਫਾਕ ਦੇ ਨਾਲ ਉਹ ਫਟਿਆ ਹੋਇਆ ਸੀ ਅਤੇ ਮੈਂ ਉਹਨੂੰ ਕਿਹਾ ਕਿ ਇਹ ਨੋਟ ਨਹੀਂ ਚੱਲੇਗਾ। ਤਾਂ ਉਹਨੇ ਕਿਹਾ ਕਿ ਮੈਂ ਤੈਨੂੰ 500 ਰੁਪਏ ਦੇ ਦਿੰਦਾ ਵਾਂ। ਤਾਂ ਮੈਂ 500 ਰੁਪਏ ਲੈਣ ਤੋਂ ਮਨਾ ਕਰ ਦਿੱਤਾ। ਤਾਂ ਫਿਰ ਉਸ ਲੜਕੇ ਨੇ ਮੈਨੂੰ ਕਿਹਾ ਕਿ ਠੀਕ ਹੈ, ਤੁਸੀਂ ਆਪਣਾ ਪੇਟੀਐਮ ਨੰਬਰ ਦੇ ਦਿਓ ਅਤੇ ਮੈਂ ਉਹਦੇ 'ਤੇ ਤੁਹਾਨੂੰ ਪੈਸੇ ਜਿਹੜਾ ਉਹ TM ਕਰ ਦਿੰਦਾ ਵਾਂ। ਰਿਕਸ਼ੇ ਵਾਲੇ ਦੀ ਇਹ ਗੱਲ ਸੁਣ ਕੇ ਪੁਲਿਸ ਵਾਲਿਆਂ ਦੀਆਂ ਅੱਖਾਂ 'ਚ ਇੱਕਦਮ ਚਮਕ ਆ ਜਾਂਦੀ ਹੈ। ਉਹ ਹੁਣ ਜਲਦੀ ਦੇ ਨਾਲ ਕੀ ਕਰਦੇ ਆ, ਰਿਕਸ਼ੇ ਵਾਲੇ ਤੋਂ ਉਹਦਾ ਫੋਨ ਲੈਂਦੇ ਆ ਅਤੇ ਜਿਸ ਨੰਬਰ ਤੋਂ ਉਹ ਪੈਸੇ TM ਕੀਤੇ ਗਏ ਸੀਗੇ, ਉਹ ਨੰਬਰ ਦੀ ਜਾਂਚ ਕਰਦੇ ਆ ਅਤੇ ਜਾਂਚ ਕਰਨ ਤੋਂ ਪਤਾ ਚੱਲਦਾ ਆ ਕਿ ਇਹ ਨੰਬਰ ਤਾਂ ਰਘਬੀਰ ਸਿੰਘ ਦੀ ਪਤਨੀ ਸੀਗੀ ਜਿਹੜੀ ਉਹਦੇ ਭਰਾ ਦੇ ਬੇਟੇ ਦਾ ਸੀਗਾ, ਜਿਹਦਾ ਨਾਮ ਅਭਿਸ਼ੇਕ ਸੀਗਾ, ਜਿਹੜਾ ਪਿਛਲੇ ਇੰਨੇ ਟਾਈਮ ਤੋਂ ਜਿਹੜਾ ਸੀਗਾ ਰਘੁਬੀਰ ਸਿੰਘ ਦੇ ਨਾਲ ਹੀ ਰਹਿ ਰਿਹਾ ਸੀਗਾ, ਜਿਹਨੇ ਆਪਣੀ ਭੂਆ ਅਤੇ ਉਹਦੇ ਬੇਟੇ ਦਾ ਅੰਤਿਮ ਸੰਸਕਾਰ ਸੀਗਾ ਜਿਹੜਾ ਉਹ ਵੀ ਆਪਣੇ ਹੱਥਾਂ ਨਾਲ ਹੀ ਕਰਵਾਇਆ ਸੀਗਾ। ਅਤੇ ਇੰਨੇ ਟਾਈਮ ਤੋਂ ਜਿਹੜਾ ਸੀਗਾ ਉਹ ਪੁਲਿਸ ਨੂੰ ਚਕਮਾ ਦੇ ਰਿਹਾ ਸੀ। ਉਹ ਵਾਰ-ਵਾਰ ਇਹੀ ਬੰਦਾ ਸੀਗਾ ਜਿਹੜਾ ਪੁਲਿਸ 'ਤੇ ਦਬਾਅ ਬਣਾ ਰਿਹਾ ਸੀਗਾ ਕਿ ਤੁਸੀਂ ਆਪਣਾ ਕੰਮ ਸਹੀ ਢੰਗ ਦੇ ਨਾਲ ਨਹੀਂ ਕਰ ਰਹੇ, ਅਤੇ ਪੁਲਿਸ ਵਾਲਿਆਂ ਦੀ ਨਜ਼ਰਾਂ ਦੇ ਸਾਹਮਣੇ ਹੁੰਦੇ ਹੋਏ ਵੀ ਉਹ ਪੁਲਿਸ ਵਾਲਿਆਂ ਨੂੰ ਚਕਮਾ ਦਿੰਦਾ ਰਿਹਾ। ਪਰ ਉਹ ਕਹਿੰਦੇ ਨੇ ਨਾ ਕਿ ਝੂਠ ਕਿੰਨਾ ਟਾਈਮ ਚੱਲੇਗਾ, ਆਖਿਰ ਇੱਕ ਨਾ ਇੱਕ ਦਿਨ ਸੱਚ ਨੇ ਬਾਹਰ ਤਾਂ ਆਉਣਾ ਹੀ ਹੁੰਦਾ ਆ। ਕਿਵੇਂ ਇੱਕ ਫਟੇ ਹੋਏ ਨੋਟ ਦੇ ਕਰਕੇ ਉਹਨੂੰ TM ਕਰਨਾ ਪਿਆ, ਜਿਹਦੇ ਕਰਕੇ ਉਹ ਪੁਲਿਸ ਦੀ ਪਕੜ 'ਚ ਆ ਗਿਆ। ਸ਼ਾਇਦ ਉਹਨੇ ਇਸ ਬਾਰੇ ਕਦੇ ਸੋਚਿਆ ਵੀ ਨਹੀਂ ਹੋਣਾ। ਪਰ ਹੁਣ ਇੱਥੇ ਲੋਕਾਂ ਦੇ ਮਨ 'ਚ ਹਾਲੇ ਵੀ ਇਹੀ ਚੱਲ ਰਿਹਾ ਸੀਗਾ ਕਿ ਇਹਨੇ ਕਿਉਂ ਇੰਨੀ ਬੇਰਹਿਮੀ ਦੇ ਨਾਲ ਆਪਣੀ ਭੂਆ ਤੇ ਉਹਦੇ ਬੇਟੇ ਦਾ ਜਿਹੜਾ ਉਹ ਕਤਲ ਕਰ ਦਿੱਤਾ। ਤਾਂ ਹੁਣ ਜਿਹੜੀ ਪੁਲਿਸ ਸੀਗੀ ਉਹ ਅਭਿਸ਼ੇਕ ਤੋਂ ਪੁੱਛਤਾਛ ਕਰਦੀ ਹੈ ਤਾਂ ਪੁੱਛਤਾਛ 'ਚੋਂ ਪਤਾ ਚੱਲਦਾ ਆ, ਅਭਿਸ਼ੇਕ ਦੱਸਦਾ ਹੈ ਕਿ ਮੈਂ ਆਪਣੀ ਭੂਆ ਤੋਂ 50,000 ਰੁਪਏ ਲਏ ਸੀਗੇ। ਜਦੋਂ ਲੋਕਡਾਊਨ ਸੀਗਾ ਤਾਂ ਮੇਰੀ ਜੋਬ ਚਲੀ ਗਈ ਸੀ, ਜਿਹਦੇ ਕਰਕੇ ਮੈਨੂੰ ਭੂਆ ਤੋਂ 50,000 ਰੁਪਏ ਲੈਣੇ ਪਏ। ਅਤੇ ਮੈਂ ਇੱਕ ਦਿਨ ਆਪਣੀ ਭੂਆ ਦੇ ਘਰ ਆਇਆ ਹੋਇਆ ਸੀ, ਜਿੱਥੇ ਮੈਂ ਆਪਣੇ ਭਰਾ ਦੇ ਨਾਲ ਬੈਠ ਕੇ ਖਾਣਾ ਖਾ ਰਿਹਾ ਸੀ, ਮੂਵੀ ਦੇਖ ਰਿਹਾ ਸੀ, ਅਤੇ ਭੂਆ ਸੀਗੀ ਜਿਹੜੀ ਉਹ ਮੇਰੀ ਵਾਰ-ਵਾਰ ਮੈਨੂੰ ਟੋਕ ਰਹੀ ਸੀ, ਮੈਨੂੰ ਬਹੁਤ ਹੀ ਜਲੀਲ ਕਰਦੀ ਸੀਗੀ ਉਹ 50,000 ਰੁਪਏ ਦੇ ਲਈ। ਮੈਂ ਬਹੁਤ ਵਾਰੀ ਬਰਦਾਸ਼ਤ ਕੀਤਾ, ਪਰ ਉਸ ਦਿਨ ਮੇਰੇ ਤੋਂ ਨਹੀਂ ਹੋਇਆ। ਮੈਂ ਉਹਨਾਂ ਨੂੰ ਬਹੁਤ ਮਿੰਨਤਾਂ ਕੀਤੀਆਂ ਕਿ ਮੇਰੇ ਕੋਲ ਜਦੋਂ ਹੋਣਗੇ ਤਾਂ ਮੈਂ ਤੁਹਾਨੂੰ ਵਾਪਸ ਜ਼ਰੂਰ ਕਰ ਦੇਵਾਂਗਾ, ਪਰ ਉਹ ਵਾਰ-ਵਾਰ ਮੈਨੂੰ ਟੋਕ ਰਹੇ ਸੀ। ਤਾਂ ਉੱਥੇ ਹੀ ਕਸਰਤ ਵਾਲੇ ਡੰਬਲ ਪਏ ਹੋਏ ਸੀ ਅਤੇ ਮੈਂ ਉਹ ਡੰਬਲ ਦੇ ਨਾਲ ਹੀ ਦੋਨਾਂ ਦਾ ਕਤਲ ਕਰ ਦਿੱਤਾ ਅਤੇ CCTV ਕੈਮਰਿਆਂ ਦੀ ਜਿਹੜੀ ਰਿਕਾਰਡਿੰਗ ਸੀਗੀ ਉਹ ਆਪਣੇ ਨਾਲ ਲੈ ਗਿਆ ਅਤੇ ਉੱਥੋਂ ਦਾ ਸਮਾਨ ਘਰ ਦਾ ਜਿਹੜਾ ਸੀਗਾ ਇੱਧਰ ਉੱਧਰ ਬਿਖੇਰ ਗਿਆ, ਤਾਂ ਕਿ ਉਹਨਾਂ ਨੂੰ ਕਿਸੇ ਨੂੰ ਵੇਖਣ ਲੱਗਿਆ ਐਂ ਲੱਗੇ ਕਿ ਇਸ ਘਰ 'ਚ ਲੁੱਟਪਾਟ ਹੋਈ ਹੈ, ਸ਼ਾਇਦ ਲੁੱਟਪਾਟ ਦੇ ਦੌਰਾਨ ਇਹ ਕਤਲ ਹੋਏ ਹੈ। ਇਹ ਸੀਗੀ ਅੱਜ ਦੀ ਕਹਾਣੀ।
ਕਿ ਕਿਵੇਂ 10 ਰੁਪਏ ਦੇ ਫਟੇ ਨੋਟ ਨੇ ਪੁਲਿਸ ਨੂੰ ਕਾਤਿਲ ਤੱਕ ਪਹੁੰਚਾ ਦਿੱਤਾ। ਇੱਥੋਂ ਇਹ ਵੀ ਪਤਾ ਚੱਲਦਾ ਹੈ ਕਿ ਕਾਤਿਲ ਕਿੰਨਾ ਵੀ ਸ਼ਾਤਿਰ ਕਿਉਂ ਨਾ ਹੋਏ, ਆਖਿਰ ਪੁਲਿਸ ਦੀ ਗ੍ਰਿਫਤ ਵਿੱਚ ਤਾਂ ਆ ਹੀ ਜਾਂਦਾ ਆ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।